ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜੀ ਭਿਆਨਕ ਇੱਕ ਅੱਗ ਲੱਗੀ ਹੈ ਜਿਹੜੀ ਕਿ ਮੱਖੂ ਗੇਟ ਦੇ ਵਿੱਚ, ਇਹ ਤੁਸੀਂ ਦੇਖ ਰਹੇ ਹੋ, ਮੱਖੂ ਗੇਟ ਦੇ ਵਿੱਚ ਅੱਗ ਲੱਗ ਚੁੱਕੀ ਹੈ ਇੱਕ ਪੇਂਟ ਵਾਲੀ ਦੁਕਾਨ ਦੇ ਉੱਪਰ। ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਰਹੇ ਹੋ। ਬਹੁਤ ਜ਼ਿਆਦਾ ਇੱਥੇ ਭਿਆਨਕ ਅੱਗ ਲੱਗ ਚੁੱਕੀ ਹੈ। ਇਹ ਇੱਕ ਪੇਂਟ ਦੀ ਦੁਕਾਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਪੇਂਟ ਵਾਲੀ ਦੁਕਾਨ ਹੈ ਜਿੰਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਆਈਆਂ ਨੇ ਅੱਗ ਬੁਝਾਉਣ ਵਾਸਤੇ, ਪਰ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ, ਜਿਨ੍ਹਾਂ ਦਾ ਬਹੁਤ ਤੁਸੀਂ ਦੇਖੋ ਤਸਵੀਰਾਂ ਰਾਹੀਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ
ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਕਿ ਮੈਂ ਕਹਿੰਦਾ ਕਿ ਪ੍ਰਸ਼ਾਸਨ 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 ਮੌਕੇ ਤੇ ਚਲੋ ਗੱਡੀਆਂ ਆਈਆਂ ਫਟਾਫਟ, ਉੱਥੇ ਦਾ ਆ ਗਈਆਂ, ਤਿੰਨ ਗੱਡੀਆਂ ਆ ਗਈਆਂ। ਇਹ ਜੀ ਆਪਣਾ ਸੈਂਟਰੀ ਦੀ ਸੈਂਟਰੀ ਦੀ ਦੁਕਾਨ ਹੈ। ਆ ਮੁੰਡੇ ਰਾਹੁਲ ਦਾ ਪੁੱਤਰੇ ਆ ਰਾਹੁਲ ਮੁੰਡੇ ਦੁਕਾਨ ਹੈ, ਵਿਚਾਰਾ ਇਕੱਲੇ ਕੱਦ ਕਰਦਾ, ਬਹੁਤ ਹੀ ਮਤਲਬ ਕਿ ਮੰਦਭਾਗੀ ਹੈ, ਬਹੁਤ ਵਿਚਾਰਾ ਨੁਕਸਾਨ ਹੋਇਆ।
ਭਾਜੀ, ਕਰੋੜ ਦੇ ਉੱਤੇ ਦਾ ਨੁਕਸਾਨ ਹੋ ਗਿਆ ਵੀਰੇ।
ਕਰੋੜ ਤੋਂ ਉੱਪਰ ਇਸ ਬੰਦੇ ਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਜੀ।
ਉਹ ਸ਼ਾਰਟ ਸਰਕਟ ਹੋਇਆ ਜੀ।
ਸਾਰਾ ਵੇਖੋ, ਤਾਰਾ ਦੇਖੋ, ਸਭ
ਆ ਤਾਰਾਂ।
ਇੱਕ ਇੱਕ ਜਿਹੜੀ ਦੁਕਾਨ ਦੱਸੀ ਜਾ ਰਹੀ ਹੈ, ਇੱਕ ਸੈਨੀਟਰੀ ਦੀ ਦੁਕਾਨ ਦੱਸੀ ਜਾ ਰਹੀ ਹੈ, ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇੱਕ ਕਰੋੜ ਤੋਂ ਉੱਪਰ ਦਾ ਦੱਸ ਰਹੇ ਹੈ ਕਿ ਨੁਕਸਾਨ ਜਿਹੜਾ ਇੱਕ ਕਰੋੜ ਤੋਂ ਉੱਪਰ ਦਾ ਨੁਕਸਾਨ ਹੋ ਚੁੱਕਾ ਹੈ। ਦੁਕਾਨ ਦੇ ਅੰਦਰ ਸਮਾਨ ਬਿਲਕੁਲ ਜਲ ਕੇ ਜਿਹੜਾ ਰਾਖ ਹੋ ਚੁੱਕਾ ਹੈ। ਫਿਲਹਾਲ ਜਿਹੜਾ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ, ਨੁਕਸਾਨ ਬਹੁਤ ਜ਼ਿਆਦਾ ਵੱਡਾ ਹੋ ਚੁੱਕਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਆ ਗਈਆਂ ਨੇ, ਦੋ ਗੱਡੀਆਂ ਨੇ, ਇੱਕ ਫਿਰੋਜ਼ਪੁਰ ਸ਼ਹਿਰ ਦੀ ਔਰ ਇੱਕ ਕੈਂਟ ਦੀ। ਇਹ ਵਾਲੀ ਜਿਹੜੀ ਹੈ ਕੈਂਟ ਦੀ ਗੱਡੀ, ਕੰਟੋਨਮੈਂਟ ਬੋਰਡ ਦੀ ਗੱਡੀ ਹੈ, ਔਰ ਦੂਸਰੀ ਗੱਡੀ ਜਿਹੜੀ ਹੈ ਉਹ ਫਿਰੋਜ਼ਪੁਰ ਸਿਟੀ ਦੀ ਗੱਡੀ ਹੈ। ਮੌਕੇ ਤੇ ਗੱਡੀਆਂ ਆਉਣ ਦੇ ਨਾਲ ਜਿਹੜੀ ਹੈ ਬਾਕੀ ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ ਉਹਨਾਂ ਨੂੰ ਜਿਹੜਾ ਬਚਾਅ ਹੋ ਚੁੱਕਾ ਹੈ। ਅਦਰਵਾਈਜ਼ ਬਹੁਤ ਵੱਡਾ ਹੋਰ ਨੁਕਸਾਨ ਹੋਣ ਦੀ ਜਿਹੜੀ ਹੈ ਉਹ ਖਦਸ਼ਾ ਜਤਾਇਆ ਜਾ ਰਿਹਾ, ਕਿਉਂਕਿ ਇਤਵਾਰ ਕਰਕੇ ਸਾਰੀ ਜਿਹੜੀਆਂ ਦੁਕਾਨਾਂ ਕਰੀਬ ਕਰੀਬ ਬੰਦ ਹੁੰਦੀਆਂ ਨੇ ਔਰ ਮਾਲਕ ਜਿਹੜੇ ਆ ਉਹ ਨਹੀਂ ਹੁੰਦੇ ਦੁਕਾਨਾਂ ਤੇ ਬੰਦ ਹੋਣ ਕਰਕੇ, ਤੇ ਪਤਾ ਨਹੀਂ ਲੱਗਣਾ ਸੀ ਕਿ ਹੋਰ ਕਿੰਨਾ ਕੁ ਨੁਕਸਾਨ ਹੋ ਰਿਹਾ। ਪਰ ਗੱਡੀ ਹੁਣ ਮੌਕੇ ਤੇ ਆਉਣ ਦੇ ਕਮ ਸੇ ਕਮ ਇੰਨਾ ਰਾਹਤ ਜ਼ਰੂਰ ਮਿਲ ਰਹੀ ਹੈ ਕਿ ਇੰਨੀ ਰਾਹਤ ਜ਼ਰੂਰ ਮਿਲ ਰਹੀ ਹੈ ਵੀ ਦੁਕਾਨਾਂ ਜਿਹੜੀਆਂ ਨੇ ਉਹ ਬਚਤ ਹੋ ਗਈਆਂ, ਨਾਲ ਦੀਆਂ ਦੁਕਾਨਾਂ ਦੀ ਬਹੁਤ ਬਚਤ ਹੋ ਗਈ ਹੈ। ਪਰ ਦੁਕਾਨ ਦੇ ਮਾਲਕ ਵੱਲੋਂ ਇਹ ਦੱਸਿਆ ਜਾ ਰਿਹਾ ਵੀ ਕਰੀਬ ਇੱਕ ਕਰੋੜ ਤੋਂ ਉੱਪਰ ਦਾ ਨੁਕਸਾਨ ਜਿਹੜਾ ਉਹਨਾਂ ਦਾ ਹੋ ਚੁੱਕਾ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਅੰਦਰ ਦੀਆਂ। ਫਿਲਹਾਲ ਜਿਹੜਾ ਅਸੀਂ ਮੰਜ਼ਰ ਦੇਖਿਆ ਉਹਦੇ ਅਨੁਸਾਰ ਕੁਛ ਨਹੀਂ ਬਚਿਆ ਲੱਗਦਾ ਦੁਕਾਨ ਦੇ ਅੰਦਰ, ਕੁਛ ਵੀ ਨਹੀਂ ਬਚਿਆ। ਇੰਨੀ ਭਿਆਨਕ ਅੱਗ ਲੱਗੀ ਔਰ ਲੱਗ ਲੱਗੀ ਵੀ ਥੋੜੀ ਦੇਰ ਹੀ ਹੈ, ਪਰ ਦੁਕਾਨ ਜਿਹੜੀ ਦੱਸੀ ਜਾ ਰਹੀ ਹੈ ਕਿ ਸੈਨੀਟਰੀ ਦੀ ਜਾਂ ਪੇਂਟ ਦੀ ਦੱਸੀ ਜਾ ਰਹੀ ਹੈ, ਹਲੇ ਤਾਂ ਸਮਾਨ ਦਾ ਪਤਾ ਹੀ ਨਹੀਂ ਲੱਗ ਰਿਹਾ, ਨਾ ਬੋਰਡ ਹੈ, ਨਾ ਕੁਛ ਹੈ, ਨਾ ਸ਼ਟਰ ਹੈ, ਸਭ ਕੁਛ ਜਿਹੜਾ ਉਹ ਇੱਥੋਂ ਫਿਲਹਾਲ ਅੱਗ ਦੇ ਨਾਲ ਖਰਾਬ ਹੋ ਚੁੱਕਾ ਹੈ, ਸੜ ਚੁੱਕਾ ਹੈ, ਸਮਾਨ ਜਿਹੜਾ ਉਹ ਸੜ ਚੁੱਕਾ ਹੈ। ਪਾਣੀ ਵਾਲੀਆਂ ਜਿਹੜੀਆਂ ਗੱਡੀਆਂ ਨੇ ਉਹ ਟਾਈਮ ਸਿਰ ਪਹੁੰਚ ਚੁੱਕੀਆਂ ਨੇ। ਇਹ ਗਨੀਮਤ ਹੈ ਕਿ ਪਾਣੀ ਵਾਲੀਆਂ ਗੱਡੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ, ਉਸ ਕਰਕੇ ਹੀ ਜਿਹੜਾ ਉਹ ਨੁਕਸਾਨ ਜਿਹੜਾ ਉਹ ਬਚਤ ਹੋਈ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਕੋਠੇ ਦੇ ਉੱਪਰ ਲੋਕ ਚੜੇ ਹੋਏ ਨੇ, ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਤਰ੍ਹਾਂ ਜਿਹੜੀ ਹੈ ਮਦਦ ਉਹ ਪਹੁੰਚੇ। ਉੱਪਰ ਕੋਠੇ ਦੇ ਉੱਪਰ ਗਰਮੈਸ਼ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ, ਉੱਤੇ ਵੀ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਇੱਕ ਸ਼ਲਾਘਾਯੋਗ ਜ਼ਰੂਰ ਇਹ ਗੱਲ ਆਪਾਂ ਕਵਾਂਗੇ ਪ੍ਰਸ਼ਾਸਨ ਦੀ ਕਿ ਬਹੁਤ ਟਾਈਮ ਤੇ ਜਿਹੜੀਆਂ ਗੱਡੀਆਂ ਉਹ ਭੇਜ ਦਿੱਤੀਆਂ ਗਈਆਂ ਤਾਂ ਕਿ ਫਟਾਫਟ ਅੱਗ ਤੇ ਕਾਬੂ ਜਿਹੜਾ ਉਹ ਪਾਇਆ ਗਿਆ। ਦੋ ਗੱਡੀਆਂ ਜਿਹੜੀਆਂ ਮੌਕੇ ਤੇ ਜਿਹੜੀਆਂ ਇਸ ਟਾਈਮ ਮੌਜੂਦ ਨੇ। ਅਸੀਂ ਗੱਲ ਕਰ ਰਹੇ ਹਾਂ ਮੱਖੂ ਗੇਟ ਦੇ ਅੰਦਰ ਜਿਹੜੀ ਹੈ ਇਹ ਚੌਂਕ ਹੈ, ਜਿੰਨਾ ਬਿਲਕੁਲ ਨਾਲ ਤੁਸੀਂ ਦੇਖ ਰਹੇ ਹੋ ਸੀਏ ਹਿਮਾਂਸ਼ੂ ਗੁਪਤਾ ਜਿਹੜੀ ਉਹ ਦੁਕਾਨ, ਇਹਨਾਂ ਦਾ ਆਫਿਸ ਹੈ ਚਾਰਟਰਡ ਅਕਾਊਂਟੈਂਟ, ਬਿਲਕੁਲ ਉਹਦੇ ਨਾਲ ਦੀ ਇਹ ਵਾਲੀ ਦੁਕਾਨ ਹੈ ਜਿਨ੍ਹਾਂ ਦਾ ਜਿਹੜਾ ਨੁਕਸਾਨ ਹੋਇਆ। ਬਾਕੀ ਜਿਹੜੀ ਹੈ ਗੱਲਬਾਤ ਕਰਨ ਦੀ ਵੀ ਇਹਨਾਂ ਨਾਲ ਕੋਸ਼ਿਸ਼ ਕਰਾਂਗੇ ਵੀ ਆਖਰ ਵਜ੍ਹਾ ਕੀ ਰਹੀ ਹੈ, ਵੀ ਅੱਜ ਸੰਡੇ ਸੀਗਾ, ਕੀ ਵਜ੍ਹਾ ਹੋ ਸਕਦੀ ਹੈ ਵੀ ਉਹ ਉੱਥੇ ਆਪ ਮਾਲਕ ਸੀਗੇ ਜਾਂ ਨਹੀਂ ਹੈਗੇ ਸੀਗੇ, ਇਹ ਦੇਖਣ ਵਾਲੀ ਜਿਹੜੀ ਹੈ ਉਹ ਗੱਲ ਹੋਏਗੀ। ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਉੱਪਰ ਪਾਈਪਾਂ ਜਿਹੜੀਆਂ ਉਹ ਪਹੁੰਚਾਈਆਂ ਗਈਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀ ਦੇ ਵਿੱਚੋਂ ਪਾਣੀ ਦੀਆਂ, ਤਾਂ ਕਿ ਉੱਪਰੋਂ ਜਿਹੜਾ ਉਹ ਪਾਣੀ ਜਿਹੜਾ ਕੋਠੇ ਦੇ ਉੱਪਰੋਂ ਮਾਰਿਆ ਜਾਵੇ। ਅਗਰ ਕੋਈ ਉੱਥੇ ਵੀ ਸੇਕਾ ਇਸ ਟਾਈਮ ਬਹੁਤ ਜ਼ਿਆਦਾ ਹੈਗਾ, ਲੋਕ ਉੱਪਰ ਚੜੇ ਹੋਏ ਆ ਦੁਕਾਨ ਦੇ ਉੱਪਰ। ਬਹੁਤ ਜ਼ਿਆਦਾ ਜਿਹੜਾ ਮੰਜ਼ਰ ਹੈ ਦੁਕਾਨ ਦਾ ਉਹ ਖਰਾਬ ਨਜ਼ਰ ਆ ਰਿਹਾ, ਹਰ ਚੀਜ਼ ਜਿਹੜੀ ਹੈ ਉਹ ਸੜ ਚੁੱਕੀ ਹੈ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵੀ ਅੰਦਰ ਜਿਹੜੇ ਹਾਲਾਤ ਕੀ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆ ਇਹ ਹਾਲਾਤ ਨੇ ਦੁਕਾਨ ਦੇ, ਇਹ ਹਾਲਾਤ ਤੁਸੀਂ ਦੇਖੋ। ਇੱਕ ਸੈਨੇਟਰੀ ਦੀ ਦੁਕਾਨ ਜਿਹੜੀ ਹੈ ਉਹ ਲੱਗ ਰਹੀ ਹੈ, ਪੇਂਟ ਦੀ ਨਹੀਂ ਦੁਕਾਨ ਹੈ, ਸੈਨੇਟਰੀ ਦੀ ਦੁਕਾਨ ਲੱਗ ਰਹੀ। ਹੁਣ ਪਤਾ ਲੱਗ ਰਿਹਾ ਕਿ ਜਦੋਂ ਇੱਥੋਂ ਸਮਾਨ ਦੇਖਣ ਨੂੰ ਮਿਲਦਾ। ਔਰ ਤੁਸੀਂ ਦੇਖੋ ਹਾਲਾਤ ਕਿੰਨੇ ਮਾੜੇ ਜਿਹੜੇ ਨੇ ਉਹ ਬਣੇ ਹੋਏ ਨੇ, ਕੁਛ ਵੀ ਨਹੀਂ ਬਚਿਆ। ਜੇ ਆਪਾਂ ਕਹਿ ਲਈਏ ਵੀ ਕੋਈ ਚੀਜ਼ ਅਗਰ ਬਚ ਗਈ ਹੈ, ਨਹੀਂ ਬਚੀ ਹੈ। ਫਿਲਹਾਲ ਜਿਹੜਾ ਉਹ ਸਾਰਾ ਜਿਹੜਾ ਅੰਦਰ ਸੇਕ ਬਹੁਤ ਹੈ, ਬੰਦੇ ਫਾਇਰ ਬ੍ਰਿਗੇਡ ਦੇ ਪਹੁੰਚੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਇਹ ਫਾਇਰ ਬ੍ਰਿਗੇਡ ਦੇ ਬੰਦੇ ਆ ਜਿਹੜੇ ਪਹੁੰਚੇ ਹੋਏ ਆ। ਇਸ ਟਾਈਮ ਸਮਾਨ ਦੇ ਹਾਲਾਤ ਤੁਸੀਂ ਦੇਖੋ, ਬਿਲਕੁਲ ਜਿਹੜਾ ਸਮਾਨ ਉਹ ਸੜ ਕੇ ਸਵਾਹ ਹੋ ਚੁੱਕਾ, ਬਹੁਤ ਕੁਝ ਵੀ ਨਹੀਂ ਬਚਿਆ ਦੁਕਾਨ ਦੇ ਅੰਦਰ, ਕੁਝ ਵੀ ਨਹੀਂ ਬਚਿਆ। ਤੁਸੀਂ ਤਸਵੀਰਾਂ ਰਾਹੀਂ ਜਿਹੜਾ ਉਹ ਦੇਖ ਸਕਦੇ ਹੋ, ਕੁਝ ਨਹੀਂ ਬਚਿਆ।
ਇਹ ਜਿਹੜੇ ਹਾਲਾਤ ਨੇ ਕਿੰਨੇ ਮਾੜੇ ਬਣੇ ਹੋਏ ਨੇ। ਦੁਕਾਨ ਦੇ ਮਾਲਕ, ਇਹ ਦੁਕਾਨ ਦੇ ਮਾਲਕ ਨੇ, ਇਹ ਵਾਲੇ ਜਿਹੜੇ ਨੇ ਉਹ ਦੁਕਾਨ ਦੇ ਮਾਲਕ ਨੇ। ਜਿਹੜਾ ਦੇਖੋ ਹਾਲਾਤ, ਕੁਛ ਨਹੀਂ ਬਚਿਆ। ਭਾਜੀ, ਇਹ ਤੁਹਾਡਾ ਕੀ ਨਾਮ ਹੈ?
ਭਾਜੀ, ਮੇਰਾ ਨਾਮ ਰਾਹੁਲ ਸ਼ਰਮਾ ਜੀ।
ਰਾਹੁਲ ਜੀ, ਕੀ ਕੀ ਕਿਸ ਤਰ੍ਹਾਂ ਲੱਗੀ ਕੋਈ ਅੱਗ ਦਾ ਪਤਾ ਲੱਗਾ ਜੀ?
ਸਰ, ਇਲੈਕਟ੍ਰੋਨਿਕ ਸ਼ਾਰਟ ਹੀ ਹੋਇਆ ਜੀ। ਆਹ ਵੇਖੋ ਕਿੰਨੀਆਂ ਤਾਰਾਂ ਨੇ ਤੁਹਾਡੇ ਸਾਹਮਣੇ। ਇਲੈਕਟ੍ਰਿਕ ਸ਼ਾਰਟ ਹੋਇਆ, ਉਹਦੇ ਕਰਕੇ ਵੇਲੋ ਮੇਰਾ ਕੁਝ ਨਹੀਂ ਬਚਿਆ ਸਰ।
ਤੁਸੀਂ ਸੀਗੇ ਬਚਾ ਇਸ ਤੇ ਮੌਜੂਦ ਸੀਗੇ ਤੁਸੀਂ ਦੁਕਾਨ ਤੇ?
ਸਰ, ਮੈਂ ਦਸ ਮਿੰਟ ਗਿਆ ਹੀ ਆ ਤੇ ਉਸੇ ਵੇਲੇ ਆਹ ਕੰਮ ਹੋ ਗਿਆ ਜੀ।
ਤੇ ਦੁਕਾਨ ਬੰਦ ਸੀਗੀ ਜੀ?
ਦੁਕਾਨ ਬੰਦ ਸੀ, ਦਸ ਮਿੰਟ ਹੀ ਹੋਏ ਬੰਦ ਕੀਤੀ ਨੂੰ ਸਰ ਜੀ।
ਭਾਜੀ, ਜਿਸ ਤਰ੍ਹਾਂ ਲੱਗ ਰਿਹਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਲੱਗ ਰਿਹਾ ਹੈ?
ਭਾਜੀ, ਇਹਦਾ ਸਵਾ ਕਰੋੜ ਤੋਂ ਵੀ ਉੱਪਰ ਨੁਕਸਾਨ ਹੋਇਆ। ਇੰਨਾ ਮਟੀਰੀਅਲ ਹੈ ਮੇਰਾ ਸਾਰਾ ਹੀ ਸਰ ਖਤਮ ਹੋ ਗਿਆ।
ਕੁਛ ਵੀ ਨਹੀਂ ਬਚਿਆ ਲੱਗ ਰਿਹਾ।
ਕੁਝ ਵੀ ਨਹੀਂ ਬਚਿਆ ਸਰ, ਰਾਖ ਹੀ ਬਚੀ ਹੈ।
ਉੱਪਰ ਵੀ ਹੈ ਜੀ?
ਉੱਪਰ ਵੀ ਹੈ ਜੀ।
ਚਲੋ ਭਾਜੀ, ਹੌਸਲਾ ਰੱਖੋ। ਅਹ ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਬੜਾ ਮੰਦਭਾਗਾ ਟਾਈਮ ਹੈ ਜੀ ਇਹ, ਔਰ ਅਸੀਂ ਸਾਰੇ ਪ੍ਰਸ਼ਾਸਨ ਔਰ ਸਾਰੇ ਮਹੱਲਾ ਵਾਸੀ ਇਹਨਾਂ ਨਾਲ ਆ ਔਰ ਹਰ ਟਾਈਮ ਹਰ ਸਮੇਂ ਇੱਥੇ ਜਿੰਨ ਤੱਕ ਨਹੀਂ ਸੰਤੁਸ਼ਟ ਹੋਏ ਸਭ ਕੁਝ।
ਬੜੀ ਗਨੀਮਤ ਹੈ ਕਿ ਪ੍ਰਸ਼ਾਸਨ ਨੇ ਮੌਕੇ ਤੇ ਗੱਡੀਆਂ ਭੇਜਤੀਆਂ।
ਬਿਲਕੁਲ ਜੀ ਬਿਲਕੁਲ, ਪ੍ਰਸ਼ਾਸਨ ਹਰ ਟਾਈਮ ਮੌਕੇ ਤੇ ਆ ਕੇ ਸਭ ਕੁਝ ਸਾਂਭ ਲਿਆ ਜੀ, ਪਰ ਫਿਰ ਵੀ ਜੋ ਮਾਲਕ ਨੂੰ ਮਨਜ਼ੂਰ ਹੈ ਉਹਦੇ ਅੱਗੇ ਅਸੀਂ ਕੁਝ ਨਹੀਂ ਕਰ ਸਕਦੇ, ਕੋਸ਼ਿਸ਼ ਕਰ ਸਕਦੇ।
ਹਾਂ ਜੀ ਜੀ ਬਿਲਕੁਲ ਜੀ, ਹਾਲਾਤ ਜਿਹੜੇ ਨੇ ਬਹੁਤ ਨੇ। ਅਹ ਪ੍ਰਵੀਨ ਜੀ, ਤੁਸੀਂ ਹੌਸਲਾ ਰੱਖਿਓ, ਕੋਈ ਗੱਲ ਨਹੀਂ, ਪਰਮਾਤਮਾ ਨਾਲ ਹੈ।
ਆ ਨਾ ਨਾ ਜਿਹੜੀ ਉਹ ਆਪਣੀ ਮੂੰਹ ਹੈ ਜਿਹੜਾ।
ਅਹ ਇਸ ਟਾਈਮ ਜਿਹੜੇ ਤੁਸੀਂ ਦੇਖ ਰਹੇ ਹੋ, ਅਹ ਲੋਕ ਸਾਰੇ ਇੱਥੇ ਮੌਜੂਦ ਨੇ। ਹਾਲਾਤ ਤੁਸੀਂ ਦੇਖੋ, ਅਹ ਇਹ ਇਹ ਹਾਲਾਤ ਨੇ ਦੁਕਾਨ ਦੇ, ਕੁਝ ਵੀ ਨਹੀਂ ਜਿਹੜਾ ਅੰਦਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਹੀਂ, ਕੁਝ ਨਹੀਂ ਬਚਿਆ। ਔਰ ਵੀਰ ਜੀ ਕਹਿ ਰਹੇ ਆ ਕਰੀਬ ਕਰੀਬ ਸਵਾ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਇਹਨਾਂ ਦਾ ਹੋ ਚੁੱਕਾ ਹੈ, ਬਿਲਕੁਲ ਕੁਝ ਨਹੀਂ ਬਚਿਆ, ਨਾ ਕੁਝ ਲੱਕੜ ਦਾ ਸਮਾਨ, ਨਾ ਕੋਈ ਇਹਨਾਂ ਦਾ ਜਿਹੜਾ ਸਮਾਨ ਹੈ ਜਿਹੜਾ ਸੈਨੇਟਰ ਦਾ ਸੈਨੇਟਰੀ ਦਾ, ਨਾ ਉਹ ਬਚਿਆ, ਨਾ ਕੋਈ ਪਾਈਪਸ, ਨਾ ਕੁਝ ਵੀ ਹੈ। ਹਾਲਾਤ ਦੇਖੋ ਕਿੰਨੇ ਜ਼ਿਆਦਾ, ਤਸਵੀਰਾਂ ਦੇਖ ਨਹੀਂ ਹੁੰਦੀਆਂ। ਅਹ ਜਿਹੜੀ ਅਸੀਂ ਵੀ ਇਸ ਟਾਈਮ ਜਿਹੜੇ ਆ, ਅਹ ਬਿਆਨ ਕਰਨ ਦੇ ਉਹਦੇ ਵਿੱਚ ਨਹੀਂ ਆ ਤਸਵੀਰਾਂ ਦੇਖ ਕੇ ਔਰ ਇੱਥੋਂ ਦੇ ਹਾਲਾਤ ਦੇਖ ਕੇ। ਪਰ ਫਿਲਹਾਲ ਜਿਹੜੀ ਹੈ ਫਾਇਰ ਬ੍ਰਿਗੇਡ ਇੱਥੇ ਪਹੁੰਚ ਚੁੱਕੀ ਹੈ, ਪ੍ਰਸ਼ਾਸਨ ਦੀਆਂ ਗੱਡੀਆਂ ਪਹੁੰਚ ਚੁੱਕੀਆਂ ਔਰ ਅਹ ਤੁਸੀਂ ਦੇਖੋ ਅੰਦਰ ਉਹ ਬੰਦੇ ਵੀ ਧੰਨ ਨੇ ਵਿਚਾਰੇ ਜਿਹੜੇ ਅੰਦਰ ਪਏ ਨੇ। ਧੂੰਆਂ ਹੱਲੇ ਵੀ ਹੱਲੇ ਵੀ ਜਿਹੜਾ ਧੂੰਆਂ ਹੈ, ਉਹ ਇਹਦੇ ਚੋਂ ਆ ਰਿਹਾ ਤੁਸੀਂ।